ਸਮਝ ਨਹੀਂ ਆਉਂਦੀ ਕਿ ਕੋਈ ਐਂ ਕਿਵੇਂ ਕਰ ਲੈਂਦਾ ਕਿ ਪਹਿਲਾਂ ਆਪਣੇ ਪਿਆਰੇ ਨੂੰ ਕਤਲ ਕਰਦਾ, ਫਿਰ ਉਹਦੇ ਨਾਲ ਬੈਠ ਕੇ ਸਾਰੀ ਸਾਰੀ ਰਾਤ ਗੱਲਾਂ ਕਰਦਾ ਤੇ ਫਿਰ ਅਗਲੇ ਦਿਨ ਉਹਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਸੂਟਕੇਸ ਵਿੱਚ ਬੰਦ ਕਰਕੇ ਬਾਥਰੂਮ ਦੇ ਵਿੱਚ ਲੁਕੋ ਕੇ ਖੁਦ ਮੌਕੇ ਤੋਂ ਫਰਾਰ ਹੋ ਜਾਂਦਾ। ਇੱਕ ਘਟਨਾ ਸਾਹਮਣੇ ਆਈ ਆ ਕਿ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਕਤਲ ਕਰਕੇ ਉਹਦੀ ਲਾਸ਼ ਨੂੰ ਬੈੱਡ ਤੇ ਰੱਖ ਕੇ ਸਾਰੀ ਰਾਤ ਉਹਦੀ ਲਾਸ਼ ਦੇ ਨਾਲ ਗੱਲਾਂ ਕਰਦਾ ਰਿਹਾ ਤੇ ਫਿਰ ਸਵੇਰ ਹੁੰਦੇ ਹੀ ਉਹਦੀ ਲਾਸ਼ ਦੇ ਟੋਟੇ-ਟੋਟੇ ਕਰਕੇ ਇੱਕ ਸੂਟਕੇਸ ਵਿੱਚ ਉਹਨਾਂ ਨੂੰ ਪੈਕ ਕਰ ਦਿੰਦਾ, ਬਾਥਰੂਮ ਦੇ ਅੰਦਰ ਲੁਕੋ ਦਿੰਦਾ ਤੇ ਫਿਰ ਮੌਕੇ ਤੋਂ ਫਰਾਰ ਹੋ ਜਾਂਦਾ ਤੇ ਫਰਾਰ ਹੋ ਕੇ ਉਹ ਪੂਨੇ ਪਹੁੰਚ ਜਾਂਦਾ। ਇਹ ਘਟਨਾ ਕਰਨਾਟਕ ਦੇ ਬੰਗਲੌਰ ਤੋਂ ਸਾਹਮਣੇ ਆਈ ਆ, ਜਿੱਥੇ ਇੱਕ ਪਤੀ ਪਤਨੀ ਮਹੀਨਾ ਕੁ ਪਹਿਲਾਂ ਕਿਰਾਏ ਦੇ ਮਕਾਨ ਤੇ ਆ ਕੇ ਰਹਿਣ ਲੱਗੇ। ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦੀ ਪਤਨੀ ਪਿੱਛੋਂ ਮਹਾਰਾਸ਼ਟਰ ਤੋਂ ਆ। ਤਾਂ ਜਦੋਂ ਇਹ ਆ ਕੇ ਦੋਨੇ ਪਤੀ ਪਤਨੀ ਕਿਰਾਏ ਦੇ ਮਕਾਨ ਤੇ ਰਹਿਣ ਲੱਗੇ ਤਾਂ ਦੋਵਾਂ ਵਿੱਚ ਅਕਸਰ ਹੀ ਝਗੜਾ ਚੱਲਦਾ ਰਹਿੰਦਾ ਸੀ। ਝਗੜੇ ਦੇ ਕਾਰਨ ਕਾਫੀ ਜ਼ਿਆਦਾ ਇੱਕ ਦੂਸਰੇ ਤੋਂ ਇਹ ਦੋਨੇ ਜਾਣੇ ਖਫਾ ਸੀ। ਦੱਸਿਆ ਜਾ ਰਿਹਾ ਦੋਨੇ ਇੱਕੋ ਹੀ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਕੰਮ ਇਹਨਾਂ ਦਾ ਘਰੇ ਹੀ ਸੀ, ਕਿਉਂਕਿ ਅੱਜ ਕੱਲ੍ਹ ਜਿਹੜੇ ਕੰਪਨੀਆਂ ਦੇ ਕੰਮ ਨੇ ਕਿ ਆਨਲਾਈਨ ਸਿਸਟਮ ਹੈ, ਘਰੇ ਬੈਠ ਕੇ ਵੀ ਅਸੀਂ ਆਨਲਾਈਨ ਜਿਹੜਾ ਕੰਮ ਆ ਕੰਪਨੀਆਂ ਦਾ ਕਰ ਸਕਦੇ ਹਾਂ। ਤੇ ਦੋਨੋਂ ਇੱਕੋ ਹੀ ਕੰਪਨੀ ਵਿੱਚ ਕੰਮ ਕਰਦੇ ਸੀ, ਆਨਲਾਈਨ ਕੰਮ ਕਰਦੇ ਸੀ। ਤਾਂ ਘਰ ਦੇ ਵਿੱਚ ਅਕਸਰ ਇਹਨਾਂ ਦੇ ਵਿੱਚ ਤਣਾ ਤਣੀ ਝਗੜਾ ਹੁੰਦਾ ਰਹਿੰਦਾ ਸੀ, ਜਿਹਦੇ ਕਰਕੇ ਇੱਕ ਦਿਨ ਜਿਹੜਾ ਇਹ ਪਤੀ ਸੀ ਇਹਨੇ ਆਪਣੀ ਘਰ ਵਾਲੀ ਦੀ ਹੱਤਿਆ ਕਰ ਦਿੱਤੀ, ਉਹਨੂੰ ਮਾਰ ਦਿੱਤਾ। ਗੌਰੀ ਕੁੜੀ ਦਾ ਨਾਂ ਦੱਸਿਆ ਜਾ ਰਿਹਾ, ਗੌਰੀ ਖੇੜੇਕਰ ਇਸ ਕੁੜੀ ਦਾ ਨਾਂ ਏ। ਤਾਂ ਪਤੀ ਵੱਲੋਂ ਜਿਹੜਾ ਜਿਹਦਾ ਨਾਂ ਰਮੇਸ਼ ਰਜਿੰਦਰ ਖੇੜੇਕਰ ਦੱਸਿਆ ਜਾ ਰਿਹਾ, ਇਹਨੇ ਆਪਣੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਕਤਲ ਕਰਕੇ ਉਹਨੂੰ ਪੈਕ ਕਰਕੇ ਸੂਟਕੇਸ ਦੇ ਵਿੱਚ ਪੈਕ ਕਰਕੇ ਖੁਦ ਫਰਾਰ ਹੋ ਗਿਆ। ਤਾਂ ਜਦੋਂ ਇਹ ਵਾਪਸ ਨਹੀਂ ਆਇਆ ਤਾਂ ਜਿਹੜੇ ਘਰ ਦੇ ਮਕਾਨ ਮਾਲਕ ਸੀਗੀ, ਜਿਨ੍ਹਾਂ ਦੇ ਕਿਰਾਏ ਤੇ ਰਹਿ ਰਹੇ ਸੀ, ਉਹਨੇ ਪੁਲਿਸ ਨੂੰ ਫੋਨ ਕੀਤਾ ਸ਼ਾਮ ਨੂੰ ਸਾਢੇ ਕੁ ਪੰਜ ਵਜੇ ਕਿ ਆ ਕੇ ਦੇਖੋ ਵੀ ਇੱਥੇ ਕਤਲ ਹੋ ਗਿਆ ਏ, ਜਿਹੜਾ ਇਹ ਸਾਡੇ ਇੱਥੇ ਕਿਰਾਏ ਤੇ ਰਹਿ ਰਿਹਾ ਸੀ ਮੁੰਡਾ, ਉਹ ਮੌਕੇ ਤੋਂ ਫਰਾਰ ਆ ਤੇ ਉਹ ਆਪਣੀ ਪਤਨੀ ਦਾ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਉਹ ਦੇਖਦੇ ਆ ਕਿ ਜਿਹੜੀ ਉਹਦੀ ਪਤਨੀ ਸੀ ਉਹਨੂੰ ਸੂਟਕੇਸ ਵਿੱਚ ਪੈਕ ਕਰਕੇ ਮੁੰਡਾ ਫਰਾਰ ਹੋ ਚੁੱਕਾ ਸੀ। ਤਾਂ ਇੱਥੋਂ ਤੱਕ ਉਸ ਮੁੰਡੇ ਦਾ ਹੌਸਲਾ ਸੀ ਕਿ ਉਹਨੇ ਆਪਣੀ ਪਤਨੀ ਨੂੰ ਮਾਰ ਕੇ ਟੁਕੜੇ-ਟੁਕੜੇ ਕਰਕੇ ਆਪਣੇ ਸਹੁਰਿਆਂ ਨੂੰ ਵੀ ਫੋਨ ਕਰ ਦਿੱਤਾ ਕਿ ਮੈਂ ਜਿਹੜੀ ਹੈਗੀ ਤੁਹਾਡੀ ਧੀ ਮਾਰ ਦਿੱਤੀ, ਉਹਦਾ ਕਤਲ ਕਰਤਾ। ਤੇ ਇਹ ਕਹਿ ਕੇ ਉਹਨੇ ਫੋਨ ਬੰਦ ਕਰਤਾ, ਆਪ ਮੌਕੇ ਤੋਂ ਫਰਾਰ ਹੋ ਗਿਆ।
ਪਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ, ਤਾਂ ਜਿਹੜਾ ਉਹ ਦੋਸ਼ੀ ਸੀ ਉਹਦੀ ਭਾਲ ਸ਼ੁਰੂ ਕੀਤੀ, ਤਾਂ ਫਿਰ ਹੌਲੀ-ਹੌਲੀ ਪੁਲਿਸ ਉਹਦੇ ਤੱਕ ਪਹੁੰਚ ਗਈ, ਉਹਨੂੰ ਪੂਨੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਇਸ ਲੜਕੀ ਤੇ ਲਗਭਗ ਅੱਠ ਤੋਂ ਦਸ ਵਾਰ ਜਿਹੜੇ ਚਾਕੂਆਂ ਨਾਲ ਕੀਤੇ ਗਏ ਸੀਗੇ। ਤਾਂ ਪੁਲਿਸ ਨੇ ਫਿਲਹਾਲ ਉਸ ਮੁੰਡੇ ਦਾ ਰਿਮਾਂਡ ਲੈ ਲਿਆ, ਉਹਦੇ ਤੋਂ ਅੱਗੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਆ, ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਕੁਝ ਟਾਈਮ ਬਾਅਦ ਪਤਾ ਚੱਲੂਗਾ। ਪਰ ਆਏ ਦਿਨ ਸਾਡੇ ਸਮਾਜ ਦੇ ਅੰਦਰ ਅਜਿਹੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ, ਇਹਦੇ ਤੇ ਹੁਣ ਗੌਰ ਕਰਨਾ ਬਣਦਾ, ਸੋਚਣਾ ਬਣਦਾ ਏ, ਲੋਕਾਂ ਨੂੰ ਐਜੂਕੇਟ ਕਰਨਾ ਬਣਦਾ। ਜਿਹੜੇ ਤਰੀਕੇ ਦੇ ਨਾਲ ਇਹ ਜਿਹੜੀਆਂ ਘਟਨਾਵਾਂ ਨੇ ਲਗਾਤਾਰ ਸਾਡੇ ਸਮਾਜ ਦੇ ਅੰਦਰ ਵੱਧਦੀਆਂ ਜਾ ਰਹੀਆਂ ਨੇ, ਇੱਥੇ ਬੁੱਧੀਜੀਵੀ ਤਬਕਾ ਜਿਹੜਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਇਹਨਾਂ ਦੀ ਜੜ੍ਹ ਲੱਭਣੀ ਚਾਹੀਦੀ ਹੈ ਕਿ ਆਖਰ ਕਿਉਂ ਸਾਡੇ ਸਮਾਜ ਦੇ ਅੰਦਰ ਆਏ ਦਿਨ ਇਹਨਾਂ ਘਟਨਾਵਾਂ ਵਿੱਚ ਵਾਧਾ ਹੁੰਦਾ ਜਾ ਰਿਹਾ, ਇਹੋ ਜਿਹੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ।